ਆਹ ਪੂੰਝ ਕੇ, ਨੱਕ ਤੋਂ ਪੂੰਝ ਕੇ ਮੂੰਹ ਤੇ ਮਲ ਲੈਂਦਾ। ਦੇਖੋ, ਵਸੀਕਰਨ ਜਾਂ ਆ ਪ੍ਰੇਮੀ ਪ੍ਰੇਮਿਕਾ, ਕਿੰਨਾ ਇਹ ਚੀਜ਼ ਨਾਲ ਬੱਚਿਆਂ ਦੇ ਉੱਤੇ ਘਰੇਲੂ ਝਗੜੇ ਦਾ ਜੱਜ ਵੀ ਨਹੀਂ ਨਿਬੇੜ ਸਕਦੇ।
ਵਸ਼ੀਕਰਨ ਕਿਸੇ ਨੂੰ ਬਚ।
ਇਹ ਕਿਉਂ ਨਹੀਂ ਇਹ ਆਪਣੀ ਜ਼ਿੰਮੇਵਾਰੀ ਸਾਡੇ ਅਫਸਰ ਸਾਹਿਬਾਨ ਨਿਭਾਉਂਦੇ, ਜਿਨ੍ਹਾਂ ਨੇ ਸਾਡੇ ਇੱਕ ਇਹ ਚੀਜ਼ ਨੂੰ ਜੱਗ ਜ਼ਾਹਰ ਕਰਨ ਦਾ ਇੱਕ ਜਰੀਆ ਬਣੇ ਹੋ? ਤੇ ਤੁਹਾਡੇ ਫਾਲੋਅਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪੀੜ ਸਮਝੀ ਆ ਤੁਸੀਂ ਇਹ ਸਾਡੇ ਕੂੜੇ ਦਾ, ਆ ਜਿਹੜੇ ਪੋਸਟਰ ਨੇ, ਆ ਜਿਹੜੇ ਲੱਗ ਰਹੇ ਨੇ ਇੱਥੇ, ਜਾਂ ਜਿਹੜੇ ਟਰਾਲੀਆਂ ਨੇ, ਜਾਂ ਜਿਹੜੇ ਹਾਈ ਕੋਰਟ ਵੱਲੋਂ ਹੋਏ ਵੇ ਹੁਕਮ ਨੇ, DGP ਸਾਹਿਬ ਵੱਲੋਂ ਹੋਏ ਵੇ ਹੁਕਮ ਨੇ, ਇਹ ਜਾਣੀ ਸਾਰੀਆਂ ਚੀਜ਼ਾਂ ਨੂੰ ਛਿੱਕੇ ਟੰਗਿਆ ਹੋਇਆ, ਜਿਹਦੇ ਜਿਹਦੀ ਜ਼ਿੰਮੇਵਾਰੀ ਹੈ ਉਹਨਾਂ ਸਾਰਿਆਂ ਨੂੰ। ਹੁਣ ਤੁਸੀਂ ਖੁਦ ਦੇਖਿਆ ਹੋਣਾ ਵੀ ਟਰਾਲੀਆਂ, ਉਹਨਾਂ ਦੀ ਟਰਾਲੀਆਂ ਦੀ ਲੰਬਾਈ ਇੰਨੀ ਆਪਣੀ ਨਹੀਂ ਹੈਗੀ ਜਿੰਨਾ ਉਹਨਾਂ ਦੇ ਉੱਤੇ ਲੰਮਾ ਮਾਲ ਲੱਦਿਆ ਹੋਇਆ। ਤੇ ਇਹਦਾ ਇੱਕ ਕਾਨੂੰਨ ਬਣਿਆ ਨਵਾਂ, ਆਰਸੀ ਦੇ ਉੱਤੇ ਲਿਖਿਆ ਵਾ ਹੋਊਗਾ ਜੀ ਟਰਾਲੀਆਂ ਦੇ ਜਿਹੜੀਆਂ ਕਮਰਸ਼ੀਅਲ ਨੇ, ਵੀ ਇਹ ਕਮਰਸ਼ੀਅਲ ਵਰਤੀ ਜਾਊਗੀ, ਇਹ ਐਗਰੀਕਲਚਰ ਵਰਤੀ ਜਾਊਗੀ। ਪਰ ਇੱਥੇ ਧੱਕਾ ਹੀ ਚੱਲਦਾ, ਸਾਰੇ ਟਰੈਕਟਰ ਟਰੂਕਟਰ ਪੁਰਾਣੇ ਨੇ। ਮੈਂ ਇਹ ਵੀ ਸੁਣਿਆ ਵੀ ਟ੍ਰੈਫਿਕ ਵੱਲੋਂ ਇਹ ਵੀ ਕਿਹਾ ਗਿਆ ਵੀ ਤੁਸੀਂ ਆਪਣੀਆਂ ਟਰਾਲੀਆਂ, ਆਹ ਦੇਖੋ ਹੁਣ ਕਿਹੋ ਜਿਹਾ ਟਰੈਕਟਰ ਲਈ ਜਾਂਦੇ ਨੇ ਟਰੈਕਟਰਾਂ। ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਵੀ ਪੀਲੀਆਂ ਪਲੇਟਾਂ ਕਰ ਲਓ, ਪਰ ਉਹਨਾਂ ਦੀਆਂ ਆਰਸੀਆਂ ਕਿੱਥੇ ਨੇ? ਆਰਸੀਆਂ ਦੇ ਉੱਤੇ ਤਾਂ ਕਮਰਸ਼ੀਅਲ ਲਿਖਿਆ ਨਹੀਂ ਹੋਇਆ। ਤੇ ਉਹਨਾਂ ਨੇ ਇਹ ਵੀ ਕਿਹਾ ਕੁਝ ਟਰਾਲੀਆਂ ਵਾਲਿਆਂ ਨੇ ਵੀ ਭਾਈ ਅਸੀਂ ਮਹੀਨਾ ਦਿੰਨੇ ਆ, ਸਾਨੂੰ ਕਿਹੜਾ ਰੋਕ ਲੂਗਾ? ਕੀ ਇਸੇ ਤਰ੍ਹਾਂ ਆਹ ਪੋਸਟਰਾਂ ਵਾਲੇ ਵੀ ਮਹੀਨੇ ਦਿੰਦੇ ਨੇ? ਆਹ ਜਿਹੜੇ ਪੋਸਟਰ ਚਿਪਕਾਏ ਜਾਂਦੇ ਨੇ, ਇਹ ਧੋਖਾਧੜੀ ਹੈ ਕਿ ਇਹ ਧੋਖਾਧੜੀ ਹੈ ਕਿ ਇਹ ਸਾਡੇ ਸ਼ਹਿਰ ਦੇ ਵਿੱਚ ਇੰਨਾ ਜ਼ਿਆਦਾ ਬੁਰਾ ਹਾਲ ਆ ਹਰ ਚੀਜ਼ ਦਾ, ਕੂੜੇ ਵੱਲੋਂ ਲਾ ਲਓ, ਸੀਵਰੇਜ ਵੱਲੋਂ ਲਾ ਲਓ, ਕੋਈ ਵੀ ਨਹੀਂ, ਤੁਹਾਨੂੰ ਮੁੱਦੇ ਹੀ ਮੁੱਦੇ ਮਿਲਣਗੇ ਇੱਥੇ।
ਕੀ ਮੰਨਦੇ ਹੋ ਜਿਸ ਤਰ੍ਹਾਂ ਪੋਸਟਰ ਲੱਗੇ ਨੇ, ਕੀ ਇਹਨਾਂ ਦੀ ਕੋਈ ਮਨਜ਼ੂਰੀ ਲੈਣੀ ਪੈਂਦੀ ਹੈ?
ਮਨਜ਼ੂਰੀ ਲੈ ਕੇ ਲੈਣੀ ਪੈਂਦੀ ਆ। ਇਹ ਚੋਰੀ ਤੋਂ ਲਾ ਕੇ ਜਾਂਦਾ ਰਾਤ ਨੂੰ, ਠੀਕ ਹੈ ਜੀ। ਇਹ ਫੜਨਾ ਚਾਹੀਦਾ ਇਹਨਾਂ ਨੂੰ ਜਿਹੜਾ ਵੀ ਲਾ ਕੇ ਜਾਂਦਾ। ਇਹਨਾਂ ਦਾ ਫੋਨ ਨੰਬਰ ਨੇ ਇਹਨਾਂ ਦੇ ਉੱਤੇ, ਉਹਨਾਂ ਨੂੰ ਫੋਨ ਕਰਕੇ ਪੁੱਛਣ ਵੀ ਭਾਈ ਤੁਸੀਂ ਇਹ ਕਿਉਂ ਕਿਉਂ ਲਾਏ ਨੇ, ਹਾਂਜੀ। ਤੇ ਇਹ ਕਿਉਂ ਨਹੀਂ ਇਹ ਆਪਣੀ ਜ਼ਿੰਮੇਵਾਰੀ ਸਾਡੇ ਅਫਸਰ ਸਾਹਿਬਾਨ ਨਿਭਾਉਂਦੇ?
ਇਹਨਾਂ ਨੇ ਜਿਸ ਤਰ੍ਹਾਂ ਲਿਖਿਆ ਘਰੇਲੂ ਝਗੜਾ, ਕਾਰੋਬਾਰ, ਪ੍ਰੇਮੀ ਪ੍ਰੇਮਿਕਾ, ਵੀ ਕਿਸੇ ਨੂੰ ਵਸ਼ ਕਰਾ ਲਓ ਜਾਂ ਤੁੜਵਾ ਲਓ, ਵਸ਼ੀਕਰਨ ਕਿਸੇ ਨੂੰ ਬਚ
ਹਾਂ, ਇਹ ਛੋਟੀ ਗੱਲ ਹੈ ਜੀ। ਦੇਖੋ, ਵਸੀਕਰਨ ਜਾਂ ਆ ਪ੍ਰੇਮੀ ਪ੍ਰੇਮਿਕਾ, ਕਿੰਨਾ ਇਹ ਚੀਜ਼ ਨਾਲ ਬੱਚਿਆਂ ਦੇ ਉੱਤੇ ਘਰੇਲੂ ਝਗੜੇ ਦਾ ਜੱਜ ਵੀ ਨਹੀਂ ਨਿਬੇੜ ਸਕਦੇ।
ਆ ਦੁਸ਼ਮਣ ਤੋਂ ਛੁਟਕਾਰਾ,
ਆ ਆਪਾਂ ਕਰਦੇ ਤੋਂ ਸ਼ੁਰੂ ਕਰ ਲੈਂਦੇ ਆ, ਆਪਣੇ ਜੱਜ ਸਾਹਿਬਾਨ ਵੀ ਨਹੀਂ ਨਿਬੇੜ ਸਕਦੇ ਇਹ ਚੀਜ਼ ਨੂੰ। ਕਿੰਨੇ ਘਰੇਲੂ ਝਗੜੇ ਚੱਲ ਰਹੇ ਨੇ ਅਦਾਲਤਾਂ ਦੇ ਵਿੱਚ, ਹੈ ਨਾ, ਉਹ ਵੀ ਰੌਲੇ ਨੇ, ਜਾ ਕੇ ਸਮਝੌਤਾ ਹੀ ਹੁੰਦਾ ਉਹਨਾਂ ਦਾ।
ਆਹ ਗਰੰਟੀ ਵੀ ਦਿੱਤੀ ਇਹਨਾਂ ਨੇ ਸਾਰਿਆਂ ਨੇ।
ਹਾਂ, ਗਾਰੰਟੀ 101% ਤੇ ਹਾਂ 101।
ਇੱਕ ਹੈ, 100 ਨਹੀਂ, 101 ਹੈ।
ਤੇ ਕਾਰੋਬਾਰ ਕਿੰਨੇ ਉਹ ਡਾਊਨ ਹੋਏ ਪਏ ਨੇ ਲੋਕਾਂ ਦੇ। ਮੈਂ ਲੈ ਕੇ ਆਉਣਾ ਕਰਨ ਕਿਸੇ ਦਾ ਚਾਲੂ ਕੰਮ, ਤੇ ਫਿਰ ਉਦੋਂ ਪ੍ਰੇਮੀ ਪ੍ਰੇਮਿਕਾ ਕਿੱਡੀ ਕੁ ਵੱਡੀ ਸਹੀ ਗੱਲ ਹੈ ਯਾਰ।
ਇਹਨਾਂ ਨੇ ਭਰੋਸਾ ਵੀ ਦਿੱਤਾ।
ਹਾਂ,
ਭਰੋਸਾ ਦਿੱਤਾ ਮੇਰੇ ਕੀਤੇ ਕੰਮ ਨੂੰ ਜੋ ਕੱਟ ਕੇ ਵਿਖਾਵੇ, ਮੂੰਹ ਮੰਗਿਆ ਇਨਾਮ।
ਚਲੋ ਅਸੀਂ ਕਰ ਦਿੰਦੇ ਆ ਇਹ, ਪਰ ਸਾਡਾ ਪਹਿਲਾਂ ਸਾਡੇ ਜਿਹੜੇ ਮਿਊਨਿਸਪਲ ਕਮੇਟੀ ਦੇ ਈਓ ਨੇ ਜਾਂ ਜਿਹੜੇ ਵੀ ਇਹ ਚੀਜ਼ ਦੇ ਵਿੱਚ ਆਉਂਦੇ ਨੇ, ਸੰਬੰਧਿਤ ਨੇ ਜਿਹੜੇ ਅਫਸਰ, ਉਹ ਇਹਨਾਂ ਦੇ ਨੰਬਰ ਤੇ ਫੋਨ ਕਰਕੇ ਬੁਲਾਉਣ ਇੱਕ ਵਾਰੀ, ਇਹਦੇ ਤੇ ਕਾਰਵਾਈ ਕਰਨ ਵੀ ਤੈਨੂੰ ਸਾਡੀਆਂ ਸ਼ਹਿਰ ਦੀਆਂ ਕਿਹਨੇ ਕਿਹਾ ਕੰਧਾਂ ਲਵੇੜਨ ਨੂੰ ਤੇ ਕਿਹਨੇ ਕਿਹਾ ਲੋਕਾਂ ਨੂੰ ਮੂਰਖ ਬਣਾਉਣ ਨੂੰ, ਕਿਹਨੇ ਕਿਹਾ ਤੈਨੂੰ ਠੱਗੀਆਂ ਮਾਰਨ ਨੂੰ। ਇਹ ਆਨਲਾਈਨ ਠੱਗੀਆਂ ਮਾਰਦੇ ਨੇ ਲੋਕਾਂ ਨਾਲ, ਤੇ ਕਿਉਂ ਨਹੀਂ ਇਹ ਚੀਜ਼ਾਂ ਦੇ ਉੱਤੇ? ਇਹ ਵੀ ਇੱਕ ਪ੍ਰਦੂਸ਼ਣ ਹੈ ਇੱਕ ਤਰ੍ਹਾਂ ਦਾ, ਇਹ ਵੀ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਤੋਂ ਪੈਸੇ ਠੱਗਣੇ, ਇਹ ਠੱਗੀ ਆ, ਚੋਰ ਬਜ਼ਾਰੀ ਆ। ਇਹ ਬਹੁਤ ਕੁਛ ਆ ਜੀ ਸਾਡੇ ਸ਼ਹਿਰ ਦੇ ਵਿੱਚ। ਤੁਸੀਂ ਸਾਥ ਦਿਓ ਸਾਡਾ, ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ ਬਹੁਤ ਵੱਡੇ ਵੱਡੇ ਮੁੱਦੇ ਨੇ ਜੀ ਇੱਥੇ, ਪਰ ਕੀ ਹੈ ਇੱਥੇ ਲੇਪਾ ਪੁੱਤ, ਜਿਵੇਂ ਆਹ ਪੂੰਝ ਕੇ ਨੱਕ ਤੋਂ ਪੂੰਝ ਕੇ ਮੂੰਹ ਤੇ ਮਲ ਲੈਣਾ, ਆਹ ਕੁਛ ਚੱਲਦਾ।